ਇੱਕ ਨਾ ਅਸੀਂ ਅਖਾਣ ਵਰਤਦੇ ਆਂ ਪੰਜਾਬੀ ਦਾ ਬੜਾ ਭੱਦਾ ਜਿਹਾ ਖਾਨ ਹੈ ਬੜੇ ਧਿਆਨ ਨਾਲ ਸੁਣਿਓ ਜੋ ਖਾਨ ਹੈ ਭੈਣ ਕਰ ਭਾਈ ਕੁੱਤਾ ਤੇ ਸਹਰੇ ਕਰ ਜਵਾਈ ਕੁੱਤਾ ਬੜੇ ਧਿਆਨ ਨਾਲ ਸੁਣਿਆ ਜੀ ਗੱਲ ਸੁਣਨ ਵਾਲੀ ਹੈ ਤੇ ਮੈਂ ਕਈ ਵਾਰੀ ਇੱਕ ਵਾਰੀ ਮੈਂ ਬੈਠਾ ਸੋਚ ਰਿਆ ਸਾਂ ਮੈਂ ਕਿਾ ਮਣਾ ਅਸੀਂ ਕਿੰਨੇ ਗੰਦੇ ਗੰਦੇ ਖਾਨ ਵਰਤਦੇ ਆ ਹਨ ਭੈਣ ਕਰ ਭਾਈ ਕੁੱਤਾ ਨਹੀਂ ਹੁੰਦਾ ਭੈਣ ਦੇ ਘਰ ਗੁਰੂ ਨਾਨਕ ਦੇਵ ਜੀ ਰਹੇ ਨੇ ਬੇਬੇ ਨਾਨਕੀ ਦੇ ਘਰੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਤੇ ਭੈਣ ਦੇ ਘਰ 베ਰੀ ਸੀ ਤੇ 베르 ਸਹਿ ਬਣਾ ਕੇ ਆ ਗਏ ਭੈਣ ਦੇ ਘਰ ਹੱਟੀ ਸੀ ਤੇ ਹੱਟ ਸਹਿ ਬਣਾ ਕੇ ਆ ਗਏ ਭੈਣ ਦੇ ਘਰ ਭਰਾ ਰਹੇ ਤੇ ਭੈਣ ਦੇ ਘਰ ਨੂੰ ਵੀ ਗੁਰਦੁਆਰਾ ਬਣਾ ਕੇ ਆ ਜਾਏ ਸੌਰੇ ਘਰ ਜਵਾਈ ਕੁੱਤਾ ਸ਼ਬਦ ਨਹੀਂ ਹੁੰਦਾ ਸੌਰਿਆਂ ਦੇ ਘਰ ਗੁਰੂ ਰਾਮਦਾਸ ਪਾਤਸ਼ਾਹ ਰਹਿੰਦੇ ਨੇ ਸੌਰਿਆਂ ਦੇ ਘਰ ਨੂੰ ਉਹ ਘਰ ਬਣਾਉਂਦੇ ਨੇ ਜਿਸ ਘਰ ਦੇ ਬਾਹਰ ਲਿਖਿਆ ਹੈ ਦਿੱਥੇ ਸਭੇ ਥਾਵ ਨਹੀਂ ਤੁਧ ਜਿਹਿਆ ਸੌਰਿਆਂ ਦੇ ਘਰ ਨੂੰ ਹਰਮੰਦਰ ਸਾਹਿਬ ਦਰਬਾਰ ਸਾਹਿਬ ਬਣਾਉਂਦੇ ਨੇ ਇੱਕ ਜਵਾਈ ਤੇ ਜਿਸ ਦਰਬਾਰ ਸਾਹਿਬ ਦੀ ਉਪਮਾ ਮੈਂ ਕੀ ਕਰਾਂ ਬੰਦੇ ਦੀ ਗੱਲ ਛੱਡੋ ਕਿਤੇ ਕੁੱਤਾ ਵੀ ਦਰਬਾਰ ਸਾਹਿਬ ਵੱਲ ਮੂੰਹ ਕਰਕੇ ਭੂੰਕਦੇਗਾ ਤੇ ਉਹਦੀ ਵੀ ਜੂਨ ਸੁਧਰ ਜਾਏਗੀ